ਦਰਿੰਦਗੀ ਦੀਆਂ ਹੱਦਾਂ ਪਾਰ ਹੋ ਗਈਆਂ ਨੇ। ਦੱਸਦੇ ਕਿ ਨਾਬਾਲਗ ਦੇ ਨਾਲ ਜਬਰ ਜਨਾਹ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਪਹਿਲਾਂ ਮਾੜੀ ਹਰਕਤ ਨਾਬਾਲਗ ਦੇ ਨਾਲ ਕੀਤੀ ਗਈ ਤੇ ਉਸ ਤੋਂ ਬਾਅਦ ਕਤਲ ਕਰ ਦਿੱਤਾ ਗਿਆ ਹੈ। ਬੇਹੱਦ ਹੀ ਦੱਸਦੇ ਕਿ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਜਲੰਧਰ ਦੀ ਇਹ ਪੂਰੀ ਘਟਨਾ ਦੱਸੀ ਜਾ ਰਹੀ ਹੈ। ਜਲੰਧਰ ਦੇ ਬਸਤੀ ਬਾਵਾ ਖੇਲ ਇਲਾਕੇ ਦੇ ਪਾਰਸ ਅਸਟੇਟ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਇੱਥੇ ਨਾਬਾਲਗ ਦੇ ਨਾਲ ਜੋ ਹੈ ਪਹਿਲਾਂ ਮਾੜੀ ਹਰਕਤ ਸ਼ਖਸ ਨੇ ਕੀਤੀ ਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ। ਤੇ ਇਹ ਸ਼ਖਸ ਕੋਈ ਹੋਰ ਨਹੀਂ ਬਲਕਿ ਇਸੇ ਨਾਬਾਲਗ ਦੇ ਗੁਆਂਢ ਦੇ ਵਿੱਚ ਰਹਿਣ ਵਾਲਾ ਪੜੋਸੀ ਸੀਗਾ। ਤਾਂ ਗੁਆਂਢੀ ਨੇ ਦੱਸੇ ਕਿ ਪੂਰਾ ਕਾਂਡ ਕੀਤਾ ਹੈ। ਦਰਅਸਲ ਬੀਤੇ ਕੱਲ ਦੱਸਿਆ ਜਾ ਰਿਹਾ ਹੈ ਕਿ 13 ਸਾਲਾ ਲੜਕੀ ਜੋ ਹੈ ਉਹ ਆਪਣੇ ਮੁਹੱਲੇ ਦੇ ਵਿੱਚ ਨਿਕਲੀ ਸੀਗੀ ਤਾਂ ਰਾਤ ਤੱਕ ਆਪਣੇ ਘਰ ਨਹੀਂ ਪਰਤੀ, ਸ਼ਾਮ ਹੋ ਗਈ, ਆਪਣੇ ਘਰ ਨਹੀਂ ਆਈ ਸੀਗੀ। ਤਾਂ ਉਸ ਤੋਂ ਬਾਅਦ ਪਰਿਵਾਰ ਨੂੰ ਚਿੰਤਾ ਹੋਣ ਲੱਗੀ। ਪਰਿਵਾਰ ਨੇ ਲੜਕੀ ਨੂੰ ਜੋ ਹੈ ਲੱਭਣਾ ਸ਼ੁਰੂ ਕਰ ਦਿੱਤਾ ਤੇ ਜਦੋਂ ਲੜਕੀ ਨਹੀਂ ਲੱਭੀ ਤਾਂ ਪਰਿਵਾਰ ਨੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤੇ ਸੀਸੀਟੀਵੀ ਦੇ ਵਿੱਚ ਖੁਲਾਸਾ ਹੋਇਆ ਕਿ ਉਹ ਆਪਣੇ ਗੁਆਂਢੀ ਦੇ ਘਰ ਗਈ ਸੀਗੀ। ਤਾਂ ਗੁਆਂਢੀ ਦੇ ਘਰ ਜਾ ਕੇ ਜਦੋਂ ਦੱਸੇ ਕਿ ਪੂਰੇ ਇਲਾਕਾ ਵਾਸੀਆਂ ਨੇ ਵੇਖਿਆ ਤਾਂ ਫਿਰ ਇਲਾਕੇ ਦੇ ਵਿੱਚ ਦੱਸੇ ਕਿ ਦਹਿਸ਼ਤ ਫੈਲ ਗਈ, ਕਿਉਂਕਿ ਹੜਕੰਪ ਮਚ ਗਿਆ, ਕਿਉਂਕਿ ਉੱਥੇ ਜੋ ਨਾਬਾਲਗ ਬੱਚੀ ਸੀਗੀ ਉਸ ਦੀ ਲਾਸ਼ ਗੁਆਂਢੀ ਦੇ ਘਰ ਦੇ ਵਿੱਚੋਂ ਬਰਾਮਦ ਹੋਈ। ਤਾਂ ਦੱਸਿਆ ਜਾ ਰਿਹਾ ਹੈ ਜਾਣਕਾਰੀ ਮੁਤਾਬਿਕ ਕਿ ਗੁਆਂਢੀ ਦੇ ਘਰ ਦੇ ਵਿੱਚ ਬਾਥਰੂਮ ਦੇ ਵਿੱਚੋਂ ਜੋ ਹੈ ਇਸ ਬੱਚੀ ਦੀ ਲਾਸ਼ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਦੱਸੇ ਕਿ ਇਲਾਕਾ ਵਾਸੀਆਂ ਦੇ ਵੱਲੋਂ ਇਸ ਸ਼ਖਸ ਨੂੰ ਕਾਬੂ ਕਰ ਲਿਆ ਜਾਂਦਾ ਹੈ ਤੇ ਨਾਲ ਹੀ ਨਾਲ ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ। ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ ਕਿਉਂਕਿ ਲਾਸ਼ ਬਰਾਮਦ ਹੋਈ ਸੀ ਬੱਚੀ ਦੀ। ਤਾਂ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਦੋਂ ਵੇਖਿਆ ਗਿਆ, ਚੈੱਕ ਕੀਤਾ ਗਿਆ ਤਾਂ ਇਹ ਪਾਇਆ ਗਿਆ ਕਿ ਬੱਚੀ ਦਾ ਗਲਾ ਘੁੱਟ ਕੇ ਜੋ ਹੈ ਕਤਲ ਕੀਤਾ ਗਿਆ। ਤਾਂ ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਬੱਚੀ ਦੇ ਨਾਲ ਪਹਿਲਾਂ ਮਾੜੀ ਹਰਕਤ ਹੋਈ ਹੈ, ਪਹਿਲਾਂ ਜਬਰ ਜਨਾਹ ਹੋਇਆ ਤੇ ਫਿਰ ਉਸ ਦਾ ਕਤਲ ਕਰ ਦਿੱਤਾ ਗਿਆ। ਤਾਂ ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਹੁਣ ਮੈਡੀਕਲ ਕਰਵਾਇਆ ਜਾਵੇਗਾ ਤੇ ਮੈਡੀਕਲ ਤੋਂ ਬਾਅਦ ਹੀ ਜਿਹੜੀ ਸਾਰੀ ਗੱਲ ਹੈ ਉਹ ਸਪਸ਼ਟ ਹੋਵੇਗੀ। ਫਿਲਹਾਲ ਦੱਸੇ ਕਿ ਪਰਿਵਾਰ ਦੇ ਵੱਲੋਂ ਜੋ ਹੈ ਇਹ ਇਲਜ਼ਾਮ ਲਗਾਏ ਗਏ ਨੇ ਕਿ ਬੱਚੀ ਦੇ ਨਾਲ ਪਹਿਲਾਂ ਮਾੜੀ ਹਰਕਤ ਹੋਈ ਹੈ ਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। ਤਾਂ ਗੁਆਂਢ ਦੇ ਵਿੱਚ ਰਹਿੰਦੇ ਸ਼ਖਸ ਨੇ ਹੀ ਦੱਸੇ ਕਿ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਉਸ ਸ਼ਖਸ ਨੂੰ ਕਾਬੂ ਕਰ ਲਿਆ ਗਿਆ ਹੈ। ਤੇ ਇਹ ਸੀਸੀਟੀਵੀ ਵੀ ਵੀਡੀਓ ਤੁਹਾਨੂੰ ਵਿਖਾ ਰਹੇ ਹਾਂ ਜੋ ਕਿ ਸਾਹਮਣੇ ਆਈ ਹੈ, ਉਸੇ ਮੁਹੱਲੇ ਦੀ ਸੀਸੀਟੀਵੀ ਹੈ ਜਲੰਧਰ ਦੇ ਪਾਰਸ ਅਸਟੇਟ ਦੀ, ਜਿੱਥੇ ਕਿ ਜੋ ਨਾਬਾਲਗ ਬੱਚੀ ਹੈ ਉਹ ਦੱਸੇ ਕਿ ਆਪਣੇ ਘਰ ਤੋਂ ਬਾਹਰ ਨਿਕਲੀ ਸੀਗੀ। ਤਾਂ ਇਸ ਸੀਸੀਟੀਵੀ ਦੇ ਵਿੱਚ ਉਹ ਨਜ਼ਰ ਵੀ ਆ ਰਹੀ ਹੈ, ਉਹ ਜਾਂਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਜੋ ਉਸ ਦੇ ਗੁਆਂਢੀ ਦਾ ਘਰ ਸੀਗਾ ਉਹ ਅੰਦਰ ਦਾਖਲ ਹੁੰਦੀ ਹੋਈ ਵੀ ਦਿਖਾਈ ਦਿੱਤੀ ਹੈ ਸੀਸੀਟੀਵੀ ਦੇ ਵਿੱਚ। ਤਾਂ ਜਿਸ ਤੋਂ ਬਾਅਦ ਪਰਿਵਾਰ ਨੇ ਦੱਸੇ ਕਿ ਜਦੋਂ ਵੇਖਿਆ ਕਿ ਇਹ ਗੁਆਂਢੀ ਦੇ ਘਰ ਗਈ ਸੀਗੀ ਬੱਚੀ, ਤਾਂ ਜਿਸ ਤੋਂ ਬਾਅਦ ਦੱਸੇ ਕਿ ਇਲਾਕਾ ਵਾਸੀ ਤੇ ਨਾਲ ਹੀ ਨਾਲ ਬੱਚੀ ਦਾ ਪਰਿਵਾਰ ਜੋ ਹੈ ਇਕੱਠੇ ਹੋ ਕੇ ਉਸ ਗੁਆਂਢੀ ਦੇ ਘਰ ਜਾਂਦੇ ਨੇ ਤੇ ਜਦੋਂ ਅੰਦਰ ਦਾਖਲ ਹੁੰਦੇ ਨੇ ਤਾਂ ਉੱਥੇ ਪਤਾ ਲੱਗਦਾ ਹੈ ਕਿ ਬਾਥਰੂਮ ਦੇ ਵਿੱਚ ਬੱਚੀ ਦੀ ਲਾਸ਼ ਪਈ ਹੋਈ ਹੈ। ਤਾਂ ਹੁਣ ਦੱਸੇ ਕਿ ਕਾਫੀ ਜ਼ਿਆਦਾ ਇਲਾਕਾ ਵਾਸੀਆਂ ਦੇ ਵਿੱਚ ਰੋਸ ਹੈ। ਤਾਂ ਇੱਕ ਵਾਰ ਫਿਰ ਤੋਂ ਪੰਜਾਬ ਜੋ ਹੈ ਕੰਬ ਉੱਠਿਆ ਹੈ, ਕਿਉਂਕਿ ਨਾਬਾਲਗ ਦੇ ਨਾਲ ਇਸ ਤਰੀਕੇ ਦੀ ਹਰਕਤ ਜਿਹੜੀ ਹੈ ਘਿਨੌਣੀ ਹਰਕਤ ਹੋਈ ਹੈ ਤੇ ਜਿਸ ਤੋਂ ਬਾਅਦ ਹਰ ਕੋਈ ਇੱਥੇ ਇਨਸਾਫ ਦੀ ਮੰਗ ਕਰ ਰਿਹਾ। ਹਾਲਾਂਕਿ ਪੁਲਿਸ ਦੇ ਵੱਲੋਂ ਜੋ ਹੈ ਮੌਕੇ ਤੇ ਹੀ ਉਸ ਸ਼ਖਸ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ ਹੈ, ਜਿਸ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਸ ਕੋਲੋਂ ਪੁੱਛ ਪੜਤਾਲ ਕੀਤੀ ਜਾਵੇਗੀ ਤੇ ਉਧਰ ਦੂਜੇ ਪਾਸੇ ਨਾਬਾਲਗ ਦਾ ਵੀ ਮੈਡੀਕਲ ਕਰਵਾਇਆ ਜਾਵੇਗਾ ਤੇ ਫਿਰ ਸਾਰੀ ਗੱਲ ਸਪਸ਼ਟ ਹੋਵੇਗੀ। ਫਿਲਹਾਲ ਪਰਿਵਾਰ ਦੇ ਵੱਲੋਂ ਜੋ ਇਲਜ਼ਾਮ ਲਗਾਏ ਨੇ, ਪਰਿਵਾਰ ਦੇ ਵਿੱਚ ਦੱਸੇ ਕਿ ਜੋ ਪਰਿਵਾਰ ਸੀ ਉਹ ਵੀ ਵੱਡੇ ਸਦਮੇ ਦੇ ਵਿੱਚ ਹੁੰਦਾ ਹੈ। ਉਹ ਵੀ ਦੱਸੇ ਕਿ ਭੁੱਬਾਂ ਮਾਰ-ਮਾਰ ਕੇ ਰੋਂਦਾ ਜੋ ਹੈ ਪਰਿਵਾਰ ਨਜ਼ਰ ਆਉਂਦਾ ਹੈ। ਤਾਂ ਤਸਵੀਰਾਂ ਜੋ ਹੈ ਮੌਕੇ ਦੀਆਂ ਤੁਹਾਨੂੰ ਵਿਖਾ ਰਹੇ ਹਾਂ। ਦੇਰ ਰਾਤ ਦੱਸਿਆ ਜਾ ਰਿਹਾ ਹੈ ਕਿ ਲੜਕੀ ਦੀ ਜੋ ਲਾਸ਼ ਹੈ ਉਹ ਬਰਾਮਦ ਹੁੰਦੀ ਹੈ ਗੁਆਂਢੀ ਦੇ ਘਰ ਦੇ ਵਿੱਚੋਂ, ਕਿਉਂਕਿ ਪੂਰਾ ਦਿਨ ਜੋ ਹੈ ਸ਼ਾਮ ਤੱਕ ਪਰਿਵਾਰ ਲੱਭਦਾ ਹੈ ਬੱਚੀ ਨੂੰ, ਲੇਕਿਨ ਜਦੋਂ ਨਹੀਂ ਬੱਚੀ ਮਿਲਦੀ ਤਾਂ ਗੁਆਂਢੀ ਦੇ ਘਰ ਦੇ ਵਿੱਚ ਜਦੋਂ ਵੇਖਿਆ ਜਾਂਦਾ ਹੈ ਤਾਂ ਉੱਥੇ ਲਾਸ਼ ਬਰਾਮਦ ਹੁੰਦੀ ਹੈ। ਦੇਰ ਰਾਤ ਤੱਕ ਦੱਸੀਏ ਕਿ ਇਲਾਕੇ ਦੇ ਵਿੱਚ ਜੋ ਹੈ ਇਹ ਹੰਗਾਮਾ ਹੁੰਦਾ ਹੈ, ਹੜਕੰਪ ਮਚ ਜਾਂਦਾ ਹੈ ਤੇ ਜਿਸ ਤੋਂ ਬਾਅਦ ਜੋ ਤਸਵੀਰਾਂ ਸਾਹਮਣੇ ਆਈਆਂ ਉਹ ਤੁਹਾਨੂੰ ਵਿਖਾ ਰਹੇ ਹਾਂ। ਸੋ ਮੌਕੇ ਤੇ ਕੀ ਇਸ ਤਰੀਕੇ ਦੀ ਸਥਿਤੀ ਰਹੀ ਤਾਂ ਕੀ ਕੁਝ ਦੱਸਦੇ ਕਿ ਆਲੇ ਦੁਆਲੇ ਦੇ ਲੋਕਾਂ ਦਾ ਬਿਆਨ ਸਾਹਮਣੇ ਆਇਆ ਇਸ ਪੂਰੀ ਘਟਨਾ ਤੋਂ ਬਾਅਦ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ ਤੇ ਨਾਲ ਹੀ ਨਾਲ ਪੁਲਿਸ ਨੇ ਇਸ ਸਾਰੀ ਸਥਿਤੀ ਤੇ ਕੀ ਅਪਡੇਟ ਦਿੱਤਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਬਿਲਕੁਲ ਸਾਹਮਣੇ ਵਾਲਾ ਘਰ ਹੈ, ਠੀਕ ਹੈ। ਅਸੀਂ 6 ਵਜੇ ਬਾਹਰ ਨਿਕਲੇ ਤੇ ਗਲੀ 'ਚ ਰੌਲਾ ਦੇਖਿਆ ਤਾਂ ਉਹਨਾਂ ਨੇ ਸਾਰਿਆਂ ਨੇ ਕਿਹਾ ਕਿ ਬੇਟੀ ਨਹੀਂ ਮਿਲ ਰਹੀ ਤੇ ਅਸੀਂ ਫਿਰ ਸਾਰੇ ਦੇਖਿਆ ਤੇ ਸੀਸੀਟੀਵੀ ਵਗੈਰਾ ਚੈੱਕ ਕੀਤਾ ਤੇ 4 ਵਜੇ ਦੀ ਰਿਪੋਰਟ ਆ ਰਹੀ ਸੀ ਉਹਦਾ ਕਿ ਇਹਨਾਂ ਦੇ ਘਰ ਗਈ ਹੈ ਕੁੜੀ, ਠੀਕ ਹੈ। ਫਿਰ ਪੁਲਿਸ ਵਗੈਰਾ ਆਈ। ਚਲੋ ਅਸੀਂ ਤਾਂ ਕਿਸੇ ਦੇ ਘਰ ਜਾ ਕੇ ਛਾਣਬੀਨ ਨਹੀਂ ਕਰ ਸਕਦੇ, ਹੈ ਨਾ। ਪੁਲਿਸ ਅੰਦਰ ਗਈ ਹੈ, ਠੀਕ ਹੈ। ਪੁਲਿਸ ਨੇ ਆਪਣੀ ਛਾਣਬੀਨ ਕੀਤੀ ਹੈ, ਆ ਕੇ ਕਹਿਤਾ ਜੀ ਨਹੀਂ ਹੈਗੀ ਕੁੜੀ ਅੰਦਰ, ਠੀਕ ਹੈ। ਜਦੋਂ ਦੁਬਾਰਾ ਸੀਸੀਟੀਵੀ ਦੇਖਿਆ, ਉਹ 'ਚ ਵੀ ਇਹੀ ਆ ਰਿਹਾ, ਕੁੜੀ 4 ਵਜੇ ਅੰਦਰ ਗਈ ਹੈ। 5, 5:15 ਤੱਕ ਅਸੀਂ ਰਿਕਾਰਡਿੰਗ ਦੇਖੀ, ਉਹ 'ਚ ਕੁੜੀ ਬਾਹਰ ਨਹੀਂ ਆਈ। ਸਾਰਾ ਮੁਹੱਲਾ ਇਹੀ ਕਹੀ ਜਾ ਰਿਹਾ ਹੈ ਕਿ ਕੁੜੀ ਇਹਨਾਂ ਦੇ ਅੰਦਰ ਹੀ ਹੈ, ਕੁੜੀ ਇਹਨਾਂ ਦੇ ਅੰਦਰ ਹੀ ਹੈ। ਪਰ ਕਿਸੇ ਨੇ ਕੋਈ ਦੁਬਾਰਾ ਪੁਲਿਸ ਨੂੰ ਵੀ ਕਹਿ ਕੇ ਉਹਨਾਂ ਨੇ ਦੁਬਾਰਾ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਨੇ ਇਹੀ ਕਿਹਾ ਕਿ ਠੀਕ ਹੈ, ਕਿਤੇ ਖੇਡਣ ਗਈ ਹੋਣੀ ਜਾਂ ਕੋਈ ਹੋਰ ਗੱਲ ਹੋਏਗੀ, ਠੀਕ ਹੈ ਨਾ। ਉਹ ਇਹ ਕਹਿ ਕੇ ਚਲੇ ਗਏ, ਪਰ ਸਾਰੇ ਮੁਹੱਲੇ ਨੇ ਇਹੀ ਕਿਹਾ ਕਿ ਨਹੀਂ, ਸਾਨੂੰ ਸਭ ਨੂੰ ਡਾਊਟ ਹੈ, ਕੁੜੀ ਅੰਦਰ ਜਾਂਦੀ ਦੀ ਰਿਕਾਰਡਿੰਗ ਹੈ, ਬਾਹਰ ਆਉਂਦੀ ਦੀ ਰਿਕਾਰਡਿੰਗ ਨਹੀਂ ਹੈ।
ਨਾਲੇ ਅੰਦਰ ਕੱਲਾ ਇੱਕ ਜੈਂਟਸ ਆ, ਕੁੜੀ ਇੱਕ ਘੰਟੇ ਅੰਦਰ ਕੀ ਕਰ ਰਹੀ ਹੈ?
ਫੈਮਿਲੀ ਹੈ ਨਹੀਂ, ਫੈਮਿਲੀ ਹੈ ਨਹੀਂ।
ਫੈਮਿਲੀ ਹੈ ਨਹੀਂ।
ਤੇ ਫਿਰ ਇਸ ਲਈ ਜਦੋਂ ਸਾਰੇ ਮੁਹੱਲੇ ਵਾਲਿਆਂ ਨੇ ਫਿਰ ਜ਼ਬਰਦਸਤੀ ਦਰਵਾਜ਼ਾ ਖੋਲ ਕੇ ਦੇਖਿਆ ਤੇ ਬਾਥਰੂਮ 'ਚ ਕੁੜੀ ਮਿਲੀ।
ਪਹਿਲੇ ਬਾਥਰੂਮ ਦਾ ਦਰਵਾਜ਼ਾ ਖੁੱਲਾ ਸੀਗਾ।
ਹਾਂ,
ਜਦੋਂ ਤੁਹਾਨੂੰ ਸ਼ੱਕ ਹੋਇਆ ਕਿ ਉਦੋਂ ਇਸ ਤੋਂ ਪਹਿਲਾਂ ਵੀ ਕੋਈ ਇਹੋ ਜਿਹੀ ਹਰਕਤ ਇਹਨਾਂ ਦੀ ਨਜ਼ਰ ਆਈ ਸੀ?
ਦੇਖੋ, ਬਹੁਤ ਸਾਲਾਂ ਤੋਂ ਤਾਂ ਇਹੋ ਜਿਹੀ ਨਹੀਂ ਸੀਗੀ। ਸ਼ੁਰੂ ਸ਼ੁਰੂ ਚ ਕਦੀ, ਹਾਂ, ਸਾਡੀ ਏਦਾਂ ਅਦਰਵਾਈਜ਼ ਗਲੀ ਚ ਏਦਾਂ ਕਦੀ ਕੁਝ ਨਹੀਂ ਹੋਇਆ।
ਇਹ ਪਹਿਲੀ ਵਾਰ ਏਦਾਂ ਦਾ ਚਾਂਸ ਹੋਇਆ।
ਅਸੀਂ ਇੰਨੇ ਸਾਲ ਦੀ ਮੈਂ ਰਹਿ ਰਹੀ ਹਾਂ, ਅਸੀਂ 9-10 ਸਾਲ ਤੋਂ।
ਜਿਹੜੀ ਲੜਕੀ ਦੀ ਡੈੱਡ ਬੋਡੀ ਮਿਲੀ ਹੈਗੀ, ਉਹਦੀ ਫੈਮਿਲੀ ਚ ਕੌਣ ਕੌਣ ਹੈ?
ਉਹਦੀ ਮਦਰ ਹੈ, ਉਹਦੇ ਬ੍ਰਦਰ ਹੈ।
ਉਹਦੇ ਫਾਦਰ ਕੀ ਕਾਰਨ ਕੀ ਹੈ?
ਫਾਦਰ ਨਹੀਂ ਹੈ ਉਹਦੇ। ਉਹ ਨਹੀਂ ਪਤਾ।
ਤਾਂ ਇਹਦੇ ਪਰਿਵਾਰ ਦੇ ਮੈਂਬਰ ਕਿੱਥੇ ਸੀਗੇ ਉਸ ਵੇਲੇ?
ਉਹ ਆਪਣੀ ਵਾਈਫ ਉਹਨਾਂ ਦੀ ਕਹਿ ਰਹੀ ਕਿ ਮਾਇਕੇ ਗਈ ਹੈ ਆਪਣੀ ਬੇਟੀ ਲੈ ਕੇ।
ਉਹਨਾਂ ਉਹ ਮਤਲਬ ਹੁਣੇ ਗਏ ਸੀ ਜਾਂ ਫਿਰ ਰਹਿੰਦੇ ਉੱਥੇ?
ਅੱਜ ਹੀ ਗਏ ਆ।
ਉਹਨਾਂ ਨੂੰ ਦੱਸਿਆ ਇਹ ਗੱਲ ਹੋਈ ਕੋਈ?
ਉਹਨੇ ਕਿਹਾ ਤਾਂ ਉਹਨਾਂ ਨੇ ਫੋਨ ਨਹੀਂ ਚੱਕਿਆ ਕਿ ਕੀ, ਉਹ ਸਾਨੂੰ ਕੁਝ ਨਹੀਂ ਪਤਾ।
ਪਤਾ ਨਹੀਂ ਕਿ
ਰੱਬ ਜਾਣੇ। ਉਹਨਾਂ ਨੂੰ ਇਹ ਪਤਾ ਸੀ ਕਿ ਸਾਰੇ ਮਹੱਲੇ ਨੇ ਡਾਊਟ ਕੀਤਾ ਹੈ ਕਿ ਉਦੋਂ ਫੋਨ ਕੀਤਾ ਤੇ ਉਹਨਾਂ ਨੇ ਭਾਬੀ ਜੀ ਨੂੰ ਬੋਲਿਆ ਵੀ ਹੈ ਕਿ ਜਿਨ੍ਹਾਂ ਦੇ ਘਰੋਂ ਸੀਸੀਟੀਵੀ ਚੈੱਕ ਕੀਤਾ ਹੈ, ਉਹਨਾਂ ਨੂੰ ਉਹਨਾਂ ਫੋਨ ਕਰਕੇ ਬਹੁਤ ਬੋਲਿਆ ਕਿ ਤੁਸੀਂ ਮੇਰੇ ਘਰ ਵਾਲੇ ਤੇ ਤਾਂ ਬਲੇਮ ਕਰ ਰਹੇ ਹੋ, ਸਭ ਕੁਝ ਕਰ ਰਹੇ ਹੋ। ਉਹ ਫੋਨ ਆਇਆ, ਪਰ ਉਸ ਤੋਂ ਬਾਅਦ ਹਜੇ ਤੱਕ ਕੋਈ ਫੋਨ ਨਹੀਂ ਆਇਆ।
ਜਿਹੜੇ ਵਿਅਕਤੀ ਨੂੰ ਰਾਉਂਡ ਅਪ ਕੀਤਾ, ਉਹਦਾ ਨਾਮ?
ਮੈਂ ਫੋਨ ਕਰਕੇ ਉਹਨੂੰ ਪੁੱਛਿਆ, ਬੇਟਾ ਤੇਰੀ ਫਰੈਂਡ ਆ, ਤੈਨੂੰ ਪਤਾ ਹੋਵੇ ਬੱਚਾ ਇੱਕ ਦੂਸਰੇ ਨਾਲ ਗੱਲਬਾਤ ਕਰਦਾ ਹੈ। ਉਹ ਕਹਿੰਦੀ ਸਹੇਲੀ ਦਾ ਮਤਲਬ ਮੇਰਾ ਗੁਨਾਹ ਹੋ ਗਿਆ। ਉਹਦੀ ਵਾਈਫ ਅੱਗੋਂ ਕਹਿੰਦੀ, ਤੁਸੀਂ ਮੇਰੇ ਬੰਦੇ ਤੇ ਇਲਜ਼ਾਮ ਕਿਉਂ ਲਗਾ ਰਹੇ ਹੋ?
ਨਾਮ ਪਤਾ ਹੈ ਵਿਅਕਤੀ ਦਾ ਜਿਹਨੂੰ ਲੈ ਕੇ ਗਏ?
ਕਿੱਦਾਂ ਦੇਖਦੇ ਹੋ ਮੈਡਮ, ਪੁਲਿਸ ਆਉਂਦੀ ਹੈ, ਐਸੀ ਚੱਲ ਜਾਂਦੀ ਹੈ ਤੇ ਮਹੱਲਾ ਵਾਲੇ ਵੱਲੋਂ ਕਿਹਾ ਜਾਂਦਾ ਕਿ ਲੜਕੀ ਅੰਦਰ ਹੀ ਹੈ, ਉਹਨਾਂ ਵੱਲੋਂ ਕੋਈ
ਪੁਲਿਸ ਦਾ ਉਸ ਸਮੇਂ ਰਿਐਕਸ਼ਨ ਕੀ ਸੀ?
ਪੁਲਿਸ ਦਾ ਰਿਐਕਸ਼ਨ ਇਹੀ ਸੀ, ਪੁਲਿਸ ਆਪਣਾ ਕੰਮ ਕਰਕੇ ਇੱਕ ਫਾਰਮੈਲਿਟੀ ਕਰਕੇ ਚਲੀ ਗਈ, ਫਾਰਮੈਲਿਟੀ ਕਰਕੇ ਚਲੀ ਗਈ।
ਹੋਇਆ ਵਾ। ਉਹਦੀ ਮਦਰ ਨੂੰ ਕਹਿੰਦੀ ਹੈ ਕਿ ਸੱਚ ਦੱਸ ਦਿਓ ਕੀ ਹੋਇਆ ਵਾ। ਪੁਲਿਸ ਇਹ ਗੱਲ ਕਹਿ ਰਹੀ ਹੈ ਕਿ ਤੁਸੀਂ ਅੰਦਰ ਗਏ ਹੋ, ਤੁਹਾਨੂੰ ਦੇਖਿਆ ਕੁਝ ਨਹੀਂ ਅੰਦਰ? ਦੇਖਣ ਵਾਲੇ ਪੁਲਿਸ ਆਪਾਂ ਇੰਟੈਲੀਜੈਂਟ ਸਮਝਦੇ ਨਾ ਆਪਣੇ ਨਾਲ ਤਾਂ। ਆਪਾਂ ਲੋਕ ਜਜ਼ਬਾਤੀ ਹੋ ਜਾਂਦੇ ਆ, ਪੁਲਿਸ ਪ੍ਰੈਕਟੀਕਲ ਆ। ਉਹਨੇ ਕਿੱਦਾਂ ਦੀ ਛਾਣਬੀਨ ਕੀਤੀ ਅੰਦਰ ਵੜ ਕੇ?
ਮਹੱਲੇ ਵਾਲਿਆਂ ਨੇ ਆਪਣੇ ਸਸਪੈਕਟ ਤੇ ਜਦੋਂ ਦੁਬਾਰਾ ਚੈੱਕ ਕੀਤਾ, ਫੇਰ ਕੁੜੀ ਲੱਭ ਗਈ। ਫੋਰੈਂਸਿਕ ਰਿਪੋਰਟ ਨੇ ਕਿਹਾ ਚਾਰ ਪਹਿਲੇ
ਉਦੋਂ ਪਹਿਲਾਂ ਕੁੰਡੀ ਲਾਤੀ ਉਹਨਾਂ ਨੇ।
ਕੌਣ ਦੋ ਗਏ?
ਪਹਿਲਾਂ ਦੋ ਮੁਲਾਜ਼ਮ ਗਏ।
ਪਹਿਲਾਂ ਦੋ ਪੁਲਿਸ ਗਏ, ਉਹਨਾਂ ਨੇ ਕੁੰਡੀ ਲਗਾਤੀ,
ਉਹਨਾਂ ਕੁੰਡੀ ਲਾਤੀ। 15 ਬਾਅਦ ਬਾਹਰ ਆਏ ਆ, ਫੇਰ ਕੁੰਡੀ ਖੋਲੀ, ਫੇਰ ਅੰਦਰ ਵਾੜਿਆ ਮਾਂ ਦੇ ਪੁੱਤ ਨੂੰ। ਫੇਰ ਚੈੱਕ ਕਰਨ ਗਏ ਆ। ਮਾਂ ਨੇ ਕਿਹਾ ਵੀ ਉਹਨੇ ਪੁੱਛਿਆ ਕਮਰਾ ਚੈੱਕ ਕਰ ਲਿਆ? ਉਹ ਕਹਿੰਦਾ ਹਾਂ, ਆਪਾਂ ਕਰ ਲਿਆ ਵਾ। ਉਹਨਾਂ ਨੇ ਮਾਂ ਨੂੰ ਕਿਹਾ ਵਾ।
ਪੁਲਿਸ ਦੀ ਲਾਪਰਵਾਹੀ ਹੈਗੀ।
ਹਾਂ, ਹੈਗੀ ਆ। ਲਾਪਰਵਾਹੀ ਪੂਰੀ ਹੈਗੀ ਆ। ਜੇ ਪਹਿਲਾਂ ਚੈੱਕ ਹੁੰਦੀ ਤਾਂ ਕੀ ਪਤਾ ਕੋਈ ਬਚ ਜਾਂਦੀ।
ਅਗਰ ਫੋਰੈਂਸਿਕ ਰਿਪੋਰਟ ਇਹ ਕਹਿ ਰਹੀ ਹੈ ਕਿ ਕੁੜੀ 4 ਘੰਟੇ ਪਹਿਲਾਂ ਡੈਥ ਹੋਈ ਹੈ, ਇਸ ਟਾਈਮ 1 ਵਜੇ ਹੈ, ਹੈਨਾ, ਤੇ ਇਹ ਮਿਸਿੰਗ ਰਿਪੋਰਟ 6 ਵਜੇ ਤੋਂ ਪਹਿਲਾਂ ਦੀ ਹੈ। ਅਸੀਂ ਲੋਕ ਇਸ ਤੋਂ ਪਹਿਲਾਂ ਤਾਂ ਸ਼ੋਰ ਪਾ ਰਹੇ ਹਾਂ। ਮੇ ਬੀ ਉਸ ਟਾਈਮ ਹੋ ਸਕਦਾ ਕੁੜੀ ਜਿੰਦਾ ਹੁੰਦੀ। ਚਲੋ, ਜੋ ਗਲਤ ਕੰਮ ਹੋਇਆ ਉਹ ਹੋ ਜਾਂਦਾ।
ਜੇ ਪੁਲਿਸ ਜਦੋਂ ਆਈ ਸੀ ਚੈਕਿੰਗ ਕਰਨ ਵਾਸਤੇ ਔਰ ਜੇ ਲੜਕੀ ਬੱਚਾ
ਹੋ ਵੀ ਸਕਦਾ ਸੀ ਨਾ, ਹੋ ਵੀ ਸਕਦਾ ਸੀ ਨਾ।
ਸਾਹ ਚੱਲ ਰਹੇ
ਤੁਹਾਡੀ ਫੋਰੈਂਸਿਕ ਰਿਪੋਰਟ ਨੇ ਕਿਹਾ ਨਾ 4 ਘੰਟੇ ਹੋਏ ਆ।
ਘੰਟਾ ਡੇਢ ਬਾਅਦ।
ਠੀਕ ਹੈ।
ਇਹ ਪਾਰਸ ਇਨਕਲੇਵ ਦੇ ਵਿੱਚ ਪਹਿਲਾਂ ਇੱਕ ਸ਼ਾਮੀ ਸਾਨੂੰ ਆਈ ਸੀਗੀ ਵੀ ਲੜਕੀ ਕਿਤੇ ਘਰੋਂ ਚਲੇ ਗਈ ਹੈਗੀ ਹੈ। ਉਹਦੇ ਸੰਬੰਧੀ ਪਹਿਲਾਂ ਜੋ ਦੱਸਿਆ ਹੈਗਾ, ਪੁਲਿਸ ਪਾਰਟੀ ਆਈ ਸੀਗੀ, ਜੋ ਇਹਨਾਂ ਦੀ ਮਾਤਾ ਦੇ ਬਿਆਨ ਲਿਖਾਇਆ, ਉਸ ਮੁਤਾਬਕ ਜਿਹੜਾ ਅਸੀਂ ਬਿਆਨ ਲਿਖ ਲਿਆ ਸੀ। ਪਰ ਉਦੋਂ ਘੰਟੇ, ਡੇਢ ਘੰਟੇ, 2 ਘੰਟੇ ਬਾਅਦ ਜਿਹੜਾ ਹੈਗਾ, ਜਦੋਂ ਉਹਨਾਂ ਨੂੰ ਸ਼ੱਕ ਹੋਇਆ ਹੈਗਾ ਤੇ ਉਹ ਨਾਲ ਦੇ ਇੱਥੇ ਗੁਆਂਢੀ ਹੈਗੇ ਆ, ਉਹਨਾਂ ਦੇ ਘਰੇ ਜਿਹੜੀ ਹੈਗੀ ਆ, ਉਹਨਾਂ ਨੇ ਚੈੱਕ ਕੀਤਾ ਕਰਕੇ ਤੇ ਲੜਕੀ ਜਿਹੜੀ ਹੈਗੀ ਆ ਉੱਥੋਂ ਬਰਾਮਦ ਹੋਈ ਸੀਗੀ। ਡੈੱਡ ਬੋਡੀ ਦਾ ਲੜਕੀ ਦੀ ਬਾਥਰੂਮ ਚੋਂ ਬਰਾਮਦ ਹੋਈ ਆ। 13-14 ਸਾਲ ਦੀ ਬੇਟੀ ਹੈਗੀ।
ਉਹ ਜੋ ਦੱਸ ਰਹੇ ਹੈਗੇ ਆ ਵੀ ਇਹਨੂੰ ਜਿਹੜੀ ਡੈੱਡ ਬੋਡੀ ਮਿਲੀ ਹੈਗੀ ਆ, ਉਹਦਾ ਗਲਾ ਘੁੱਟਿਆ ਹੈਗਾ। ਉਹ ਹੁਣ ਅਸੀਂ ਡੈੱਡ ਬੋਡੀ ਜਿਹੜੀ ਹੈਗੀ ਆ ਰੱਖ ਕੇ ਤੇ ਐਫਐਸਐਲ ਟੀਮ ਸਾਡੀ ਮੌਕੇ ਤੇ ਆਈ ਹੈਗੀ ਹੈ। ਜਿਹੜੇ ਆਦਮੀ ਨੇ ਇਹ ਕਰਤੂਤ ਕੀਤੀ ਹੈਗੀ ਆ, ਉਹਨੂੰ ਵੀ ਇੱਥੇ ਪਬਲਿਕ ਨੇ ਫੜ ਲਿਆ ਸੀਗਾ ਔਰ ਉਸ ਤੋਂ ਬਾਅਦ ਉਹਨੂੰ ਅਸੀਂ, ਇਹ ਥੋੜਾ ਇੰਜਰਡ ਸੀਗਾ, ਉਹਨੂੰ ਅਸੀਂ ਲੈ ਕੇ ਦਾਖਲ ਕਰਾਇਆ ਹੈਗਾ, ਉਹਦਾ ਇਲਾਜ ਕਰਾ ਰਹੇ ਹਾਂ। ਉਹਦਾ ਵੀ ਅਸੀਂ ਬਿਆਨ ਲਿਖ ਰਹੇ ਹਾਂ। ਬਿਆਨ ਲਿਖਣ ਤੋਂ ਬਾਅਦ ਜਿਹੜਾ ਹੈਗਾ, ਜੋ ਵੀ ਬਿਆਨਾਂ ਦੇ ਵਿੱਚ ਔਰ ਪੋਸਟਮਾਰਟਮ ਦੇ ਵਿੱਚ ਔਰ ਉਹਦੇ ਮੈਡੀਕਲ ਦੇ ਵਿੱਚ ਬੱਚੀ ਦੇ ਜੋ ਆਊ ਹੈ, ਜੋ ਉਹਨੂੰ ਬਰੂਟਲੀ ਇੰਨਾ ਮਰਡਰ ਕੀਤਾ ਗਿਆ ਹੈਗਾ, ਉਹਦੇ ਮੁਤਾਬਕ ਅਸੀਂ ਬਿਆਨ ਲਿਖ ਕੇ ਔਰ ਪਰਚਾ ਦਰਜ ਕਰਕੇ ਜੋ ਵੀ ਇਸ ਘਿਨਾਉਣੀ ਹਰਕਤ ਨੂੰ ਇਹਨੇ ਅੰਜਾਮ ਦਿੱਤਾ ਇਸ ਬੰਦੇ ਨੇ ਹੈਗਾ, ਉਹਨੂੰ ਅਸੀਂ ਵੱਧ ਤੋਂ ਵੱਧ ਸਜ਼ਾ ਦਵਾਵਾਂਗੇ, ਕਿਉਂਕਿ ਇਦੋਂ ਮਾੜੀ ਹਰਕਤ ਨਹੀਂ ਹੋ ਸਕਦੀ ਹੈਗੀ।
ਦੋਸ਼ੀ ਦਾ ਨਾਮ ਕੀ ਹੈ ਸਰ, ਜਿਹਨੂੰ ਤੁਸੀਂ ਲੈ ਕੇ ਗਏ?
ਦੋਸ਼ੀ ਦਾ ਕੀ ਨਾਮ ਹੈ? ਨਾਂ ਕੀ ਹੈ ਬੰਦੇ ਦਾ?
ਆਏ ਅਸੀਂ ਹਲੇ।
ਠੀਕ ਹੈ।
ਸਾਹਿਬ, ਇਹਦੇ ਵਿੱਚ ਇੱਕ ਜ਼ਿਕਰ ਕੀਤਾ ਪਰਿਵਾਰ ਨੇ, ਜਿਹੜਾ ਦੋਸ਼ੀ ਸੀਗਾ ਉਸਨੇ ਗੱਡੀ ਮੰਗਾਈ ਬਾਹਰੋਂ।
ਜੀ।
ਜਿਸ ਦੀ ਗੱਡੀ ਹੈ ਤੇ ਗੱਡੀ ਤੇ ਤਾਂ ਜਿਹੜੀ ਗੱਡੀ ਵਿਅਕਤੀ ਦੇ ਨਾਮ ਉੱਤੇ ਬੰਦੇ ਤੇ ਕਾਰਵਾਈ ਕੀਤੀ ਜਾਊਗੀ ਨਾਲ।
ਗੱਡੀ ਤੁਸੀਂ ਆਪਣੇ ਕਬਜ਼ੇ 'ਚ ਲਓ?
ਦੇਖੋ, ਗੱਡੀ ਇੱਥੇ ਜੋ ਹੁਣ ਅਸੀਂ ਮੌਕੇ ਤੇ ਦੇਖੀ, ਗੱਡੀ ਲੱਗੀ ਹੋਈ ਹੈਗੀ ਆ। ਕਿਹਦੀ ਗੱਡੀ ਆ, ਕਿਸ ਪਰਪਸ ਨਾਲ ਉਹ ਤੋਂ ਮੰਗ ਕੇ ਲੈ ਕੇ ਆਇਆ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਗੱਡੀ ਹੈਗੀ ਆ ਘਰ, ਅਸੀਂ ਜਿਹੜੀ ਐਫਐਸਐਲ ਦੀ ਟੀਮ ਲੱਗੀ ਹੈ ਘਰ, ਅਸੀਂ ਸੀਲ ਕਰ ਦੇਣ ਲੱਗ, ਉਹ ਤੋਂ ਬਾਅਦ ਸੀਲ ਕਰ ਦਾਂਗੇ।
ਜੀ ਜੀ।
ਸਾਡੀ ਪੁਲਿਸ ਪਾਰਟੀ ਜਿਹੜੀ ਇੱਥੇ ਪ੍ਰੋਪਰ ਜਿਹੜੀ ਹੈਗੀ ਹੈ ਲੱਗੂਗੀ। ਸੀਲ ਕਰਨ ਤੋਂ ਬਾਅਦ ਜੇ ਗੱਡੀ ਵਾਲੇ ਦੇ ਵਿੱਚ ਸ਼ਮੂਲੀਅਤ ਪਾਈ ਜਾਊਗੀ ਤਾਂ ਉਹਦੀ ਵੀ ਗ੍ਰਿਫਤਾਰੀ ਨਾਲ ਪਊਗੀ।
ਦੋ ਚੀਜ਼ਾਂ ਕਨਫਰਮ ਕਰ ਦਿਓ, ਬੱਚੀ ਦੀ ਉਮਰ ਕਿੰਨੀ ਔਰ ਦੋਸ਼ੀ ਦੀ ਉਮਰ ਕਿੰਨੀ?
ਬੱਚੀ ਦੀ ਉਮਰ ਤਾਂ ਜੋ ਲਿਖਾਇਆ ਸੀਗਾ ਮੈਂ, ਹਾਂਜੀ, 13.5, 14 ਸਾਲ ਦੀ ਬੱਚੀ ਹੈਗੀ ਆ ਤੇ ਹੈਪੀ ਨਾਂ ਦਾ ਸ਼ਖਸ ਹੈਗਾ ਜਿਹੜਾ ਇੱਥੇ ਗੁਆਂਢ ਚ ਰਹਿੰਦਾ ਸੀਗਾ। ਉਹਦੀ ਜਿਹੜੀ ਏਜ ਹੈਗੀ ਆ, ਮੇਰਾ ਖਿਆਲ ਮੇਬੀ 50, 45, 50 ਦੇ ਵਿੱਚ ਹੈਗੀ ਹੈ ਜਿਹੜੀ, ਤੇ ਬੰਦਾ ਉਹ ਅਸੀਂ ਐਪਰੀਹੈਂਡ ਕਰ ਲਿਆ ਹੈਗਾ। ਜੋ ਇੱਕ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਆ ਕਰਕੇ ਔਰ ਇਹਨੂੰ ਅਸੀਂ 100% ਜਿਹੜੀ ਹੈਗੀ ਆ ਫਾਸਟ ਟਰੈਕ ਦੇ ਵਿੱਚ ਜਾ ਕੇ ਔਰ ਜਲਦੀ ਤੋਂ ਜਲਦੀ ਟ੍ਰਾਇਲ ਕਰਾ ਕੇ ਇਹਨੂੰ ਬਣਦੀ ਤੋਂ ਬਣਦੀ ਵੱਧ ਤੋਂ ਵੱਧ ਜਿਹੜੀ ਕਾਨੂੰਨ ਦੀ ਸਜ਼ਾ ਹੈਗੀ ਆ, ਉਹ ਅਸੀਂ ਕਰਾਵਾਂਗੇ।
ਇੱਕ ਸੀਸੀਟੀਵੀ ਸਾਹਮਣੇ ਆਈ ਹੈਗੀ ਹੈ, ਸੀਸੀਟੀਵੀ 'ਚ ਬੱਚੀ ਜਾਂਦੀ ਹੋਈ ਨਜ਼ਰ ਆ ਰਹੀ ਹੈ। ਉਹ ਸੀਸੀਟੀਵੀ ਉਸੇ ਸਮੇਂ ਦੀ ਹੈ ਜਾਂ ਕੁਝ?
ਨਹੀਂ, ਉਹ ਅਸੀਂ ਹੁਣ ਦੇਖਾਂਗੇ ਜੀ, ਤੁਹਾਡੇ ਸਾਹਮਣੇ ਮੌਕੇ ਤੇ ਆਇਆ ਹੈਗਾ। ਜੋ ਵੀ ਕੈਮਰੇ ਲੱਗੇ ਹੈਗੇ ਆ, ਬੱਚੀ ਕਿੰਨੇ ਵਜੇ ਘਰੋਂ ਗਈ, ਕਿੰਨੇ ਵਜੇ ਘਰੇ ਗਈ, ਉਹ ਸਾਰੀ ਅਸੀਂ, ਇਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਅਸੀਂ ਸਾਰੀ ਇਨਵੈਸਟੀਗੇਸ਼ਨ ਕਰਾਂਗੇ।
ਜਦੋਂ ਘਟਨਾ ਹੋਈ ਹੈਗੀ ਹੈ, ਜਦੋਂ ਘਟਨਾ ਹੋਈ ਉਸ ਸਮੇਂ ਉਹ ਦੋਸ਼ੀ ਦੇ ਘਰ ਹੋਰ ਵੀ ਕੋਈ ਵਿਅਕਤੀ ਸੀ ਜਾਂ ਦੋਸ਼ੀ ਇਕੱਲਾ ਸੀ ਔਰ ਬੱਚੀ ਸੀ?
ਨਹੀਂ, ਇਹਦੇ ਬਾਰੇ ਨਹੀਂ ਅਸੀਂ ਕੁਝ ਕਹਿ ਸਕਦੇ। ਉਹ ਸਾਰਾ ਕੁਝ ਜਿਹੜਾ ਹੈਗਾ, ਉਹ ਜਦੋਂ ਹੁਣ ਉਹਦੇ ਅਰੈਸਟ ਪਾਵਾਂਗੇ, ਬੰਦੇ ਦੀ ਅਰੈਸਟ ਪਾਉਣ ਤੋਂ ਬਾਅਦ ਉਹਦੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ, ਉਹਦੇ ਵਿੱਚ ਇਹ ਸਾਰੀ ਗੱਲ ਕਲੀਅਰ ਹੋਊਗੀ।
ਜਦੋਂ ਬੱਚੀ ਦੀ ਡੈੱਡ ਬੋਡੀ ਮਿਲੀ, ਜਿਹੜੀ ਦੁਸ਼ਕਰਮ ਦੇ ਆਰੋਪ ਲੱਗੇ ਨੇ, ਉਹ ਲੱਗ ਰਿਹਾ ਸੀ ਕੋਈ ਇਹੋ ਜਿਹੀ ਚੀਜ਼ ਦਾ ਜਾਂ ਫਿਰ ਪੋਸਟਮਾਰਟਮ ਤੋਂ ਬਾਅਦ?
ਉਹ ਦੇਖੋ ਜੀ, ਹੁਣ ਐਜ਼ ਏ ਪੋਸਟਮਾਰਟਮ ਦੇ ਵਿੱਚ ਹੀ ਪਤਾ ਲੱਗੂਗਾ। ਐਜ਼ ਏ ਮੇਲ ਅਫਸਰ ਸਾਡੇ ਫੀਮੇਲ ਜਿਹੜੇ ਸਟਾਫ ਹੈਗਾ, ਉਹਨਾਂ ਨੇ ਚੈੱਕ ਕੀਤਾ ਹੈਗਾ ਕਿ he is not a doctor, she is not doctor। ਇਸ ਕਰਕੇ ਉਹ ਜਿਹੜੀ ਚੀਜ਼ ਹੈਗੀ ਹੈ, ਸਾਨੂੰ ਪੋਸਟਮਾਰਟਮ ਦੀ ਪਤਾ ਲੱਗਣੀ ਆ ਔਰ ਮੈਡੀਕਲ ਜਿਹੜਾ ਹੈਗਾ ਸਵੇਰੇ ਅਸੀਂ ਕਰਾਵਾਂਗੇ, ਸਾਨੂੰ ਸਵੇਰੇ ਹੀ ਉਹ ਗੱਲ ਕਲੀਅਰ ਹੋ ਜੂਗੀ। ਬਾਕੀ ਜਿਹੜੀ ਡੈਥ ਹੋਈ ਹੈਗੀ, ਉਹ ਤਾਂ ਹੋਈ ਹੈਗੀ ਬੱਚੀ ਦੀ, ਠੀਕ ਆ, ਉਹਦੇ ਨਿਸ਼ਾਨ ਸਾਨੂੰ ਦਿਖ ਰਹੇ ਹੈਗੇ ਆ ਕਰਕੇ। ਉਹ ਅੱਗੇ ਜਿਹੜਾ ਨੈਕਸਟ ਕ੍ਰਾਈਮ ਕੀ ਹੈਗਾ ਕਰਕੇ, ਉਹਦੇ ਬਾਰੇ ਜਿਹੜਾ ਮੈਡੀਕਲ ਦੇ ਵਿੱਚ ਉਹ ਕਲੀਅਰ ਹੋਊ।
ਪਰਿਵਾਰ ਦਾ ਆਰੋਪ ਹੈ ਕਿ ਪਹਿਲਾਂ ਪੁਲਿਸ ਪਾਰਟੀ ਲੱਭਦੀ ਨਹੀਂ ਬੱਚੀ।
ਉਹਦੇ ਬਾਰੇ ਮੈਂ ਤੁਹਾਨੂੰ ਦੱਸਿਆ ਜੀ, ਅਸੀਂ ਉਦੋਂ ਮੈਂ ਕਲੀਅਰ ਕਰੂੰਗਾ। ਜੇ ਉਹਦੇ ਵਿੱਚ ਕਿਸੇ ਵੀ ਮੁਲਾਜ਼ਮ ਦੀ ਜੋ ਅਣਗਹਿਲੀ ਪਾਈ ਜਾਊਗੀ, ਉਹਨੂੰ ਇਮੀਡੀਏਟਲੀ ਉਹਦਾ ਡਿਸਪਲਿਨਰੀ ਐਕਸ਼ਨ ਲਿਆ ਜਾਊਗਾ, ਸਸਪੈਂਡ ਕੀਤਾ ਜਾਊਗਾ।
ਸਰ, ਲੋਕਾਂ ਨੇ ਦੱਸਿਆ ਕਿ ਜਦੋਂ ਪੁਲਿਸ ਪਾਰਟੀ ਜਦੋਂ ਪਹਿਲਾਂ ਆਈ ਹੈ, ਉਸ ਤੋਂ ਬਾਅਦ ਦੋਸ਼ੀ ਜਿਹੜਾ ਗੱਡੀ ਲੈ ਕੇ ਆਇਆ, ਉਸ ਤੋਂ ਬਾਅਦ ਜਾ ਕੇ ਤਾਂ ਇਹ
ਇਹ ਸਾਰੀਆਂ ਚੀਜ਼ਾਂ ਇਹ ਕਲੀਅਰ ਕਰਨ ਵਾਲੀਆਂ ਹੈਗੀਆਂ ਜੀ, ਉਹ ਅਸੀਂ ਇਨਵੈਸਟੀਗੇਸ਼ਨ ਦੌਰਾਨ ਕਲੀਅਰ ਕਰਾਂਗੇ ਸਾਰੀਆਂ।